ਸਤਿ ਸ਼੍ਰੀ ਅਕਾਲ ਜੀ, Dainik Ujala ਟੀਵੀ ਵਿੱਚ ਤੁਹਾਡਾ ਸਾਰਿਆਂ ਦਾ ਇੱਕ ਵਾਰੀ ਫਿਰ ਤੋਂ ਸਵਾਗਤ। ਮੈਂ ਅਸ਼ੋਕ ਹੀਬਾ। ਹਾਂ ਤਾਂ ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅਸੀਂ ਆਪਣੇ ਇਸ ਪ੍ਰੋਗਰਾਮ ਵਿੱਚ ਹਰ ਵਾਰ ਤੁਹਾਨੂੰ ਇੱਕ ਨਵੀਂ ਤੋਂ ਨਵੀਂ ਪਰਸਨੈਲਿਟੀ ਦੇ ਨਾਲ ਤੁਹਾਡੀ ਮੁਲਾਕਾਤ ਕਰਾਉਂਦੇ ਹਾਂ। ਜਿਵੇਂ ਕਿ ਸਾਡਾ programme motivational hub. Motivational hub ਦਾ ਮਤਲਬ ਹੈ ਕਿ ਕੁਝ ਅਵੇਅਰ ਕਰਨਾ ਬੱਚਿਆਂ ਨੂੰ, ਜਿਹੜੇ ਬੱਚੇ ਸਪੋਰਟਸ ਦੇ ਵਿੱਚ ਆ ਰਹੇ ਨੇ। ਤੇ ਅੱਜ ਅਸੀਂ ਇੱਕ ਐਸੀ ਪਰਸਨੈਲਿਟੀ ਨੂੰ ਤੁਹਾਡੇ ਨਾਲ ਰੂਬਰੂ ਕਰਨ ਜਾ ਰਹੇ ਹਾਂ ਜਿਹਨੇ KICK BOXING ਦੇ ਵਿੱਚ ਪੰਜਾਬ ਦਾ ਨਾਮ ਰੋਸ਼ਨ ਨਹੀਂ, ਹਿਮਾਚਲ ਦਾ ਨਾਮ ਵੀ ਪੂਰੇ ਦੁਨੀਆ ਦੇ ਵਿੱਚ ਰੋਸ਼ਨ ਕੀਤਾ।
ਮੈਂ ਸ਼ੁਰੂ ਕਿੱਦਾਂ ਕੀਤਾ? ਤੇ ਸ਼ੁਰੂ ਮੈਂ ਨਹੀਂ ਕੀਤਾ, ਮੇਰੀ ਮੰਮੀ ਐਕਚੁਅਲੀ ਮੈਨੂੰ ਲੈ ਗਏ ਸੀ। ਮੈਂ ਬਹੁਤ ਸ਼ਰਾਰਤੀ ਬੱਚਾ ਸੀ।
ਅੱਛਾ।
ਤੇ ਜਾ ਕੇ ਗਲੀ ਚ ਲੜਨਾ, ਸਕੂਲੇ ਲੜ ਕੇ ਆਣਾ। ਤਾਂ ਮੰਮੀ ਨੇ ਫਿਰ ਸਾਡੇ company ਬਾਗ ਆ, ਕੈਂਟ 'ਚ ਹੀ ਹੈਗਾ।
ਅੱਛਾ।
ਉਧਰ ਉਹਨਾਂ ਨੇ ਕਿਹਾ ਕਿ ਕਿਸੇ ਨੇ ਕਿਹਾ ਕਿ ਉਧਰ ਸਪੋਰਟਸ ਹੁੰਦੀ ਆ। ਤਾਂ ਇਸ ਕਰਕੇ ਮੇਰੀ ਮੰਮੀ ਨੇ ਕਿਹਾ ਕਿ ਜਾ ਉਧਰ ਜਾ ਕੇ ਲੜ, ਗਲੀਆਂ 'ਚ ਨਾ ਲੜ।
ਯਾਨੀ ਕਿ ਲੜਾਈ ਦਾ ਸ਼ੌਂਕ ਯਾਨੀ ਕਿ ਸ਼ੁਰੂ ਤੋਂ ਸੀਗਾ, ਬਚਪਨ ਤੋਂ ਸੀ?
ਹਾਂ।
ਯਾਨੀ ਕਿ ਲੜਾਈ ਵਿੱਚ ਮੁੰਡਿਆਂ ਨੂੰ ਕੁੱਟਦੇ ਹੁੰਦੇ ਕਿ ਕੁੜੀਆਂ ਨੂੰ ਵੀ ਕੁੱਟਦੇ ਸੀ ਜ਼ਿਆਦਾ?
ਨਹੀਂ, ਜਿਹੜਾ ਆ ਗਿਆ, ਜਿੰਨੇ ਤੰਗ ਕਰਤਾ ਉਹਨੂੰ।
ਜਿਹੜਾ ਵੀ ਆ ਗਿਆ, ਜਿਹਨੇ ਤੰਗ ਕਰਤਾ।
ਜੀ।
ਅੱਛਾ, ਠੀਕ ਆ। ਤੇ ਸ਼ੁਰੂਆਤ, ਸਟਾਰਟਿੰਗ ਸ਼ੁਰੂਆਤ ਕਦੋਂ ਹੋਈ ਤੁਹਾਡੀ?
KICK BOXING ਤਾਂ ਸਰ ਮੈਂ ਹਲੇ 1.5 ਸਾਲ ਪਹਿਲਾਂ ਹੀ ਸ਼ੁਰੂਆਤ ਕੀਤੀ ਆ।
ਅੱਛਾ।
ਸਾਡੇ ਜਿਹੜੇ ਕੋਚ ਨੇ ਖੇਮਚੰਦ ਸਰ, ਉਹ ਇਸ ਗੇਮ ਨਾਲ ਜੁੜੇ ਤੇ ਉਹਨਾਂ ਨੇ ਫਿਰ ਕਿਹਾ ਕਿ ਆਹ ਗੇਮ ਜਿਵੇਂ ਬਾਕਸਿੰਗ ਆ ਸੇਮ ਆ, ਬਟ ਆਬਵੀਅਸ ਹੈ KICK BOXING ਹੈ ਤਾਂ ਥੋੜਾ ਡਿਫਰੈਂਸ ਹੈ ਕਿ ਤੁਹਾਨੂੰ ਲੱਤਾਂ ਵੀ ਚਲਾਉਣੀਆਂ ਪੈਣੀਆਂ।
ਹੂੰ ਹੂੰ ਹੂੰ
ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਇਹ 'ਚ ਟਰਾਈ ਕਰੋ ਤੇ ਇਹ 'ਚ ਬਹੁਤ ਸਕੋਪ ਆ ਤੇ ਬਹੁਤ ਪਿਆਰੀ ਗੇਮ ਆ।
ਨਹੀਂ, ਸਟਾਰਟਿੰਗ ਜਦੋਂ ਇਹ ਪੜ੍ਹਦੇ ਟਾਈਮ?
ਪੜ੍ਹਦਿਆਂ ਟਾਈਮ ਤਾਂ ਮੈਂ ਬਾਕਸਿੰਗ ਕੀਤੀ ਆ ਸਰ।
ਬਾਕਸਿੰਗ ਕੀਤੀ।
ਹਾਂਜੀ।
ਕਿਹੜੀ ਕਲਾਸ ਦੇ ਵਿੱਚ ਸੀਗੇ ਜਦੋਂ ਤੁਸੀਂ ਬਾਕਸਿੰਗ ਸ਼ੁਰੂ ਕੀਤੀ?
ਮੈਂ ਸਰ ਬਹੁਤ ਛੋਟੀ ਸੀ, 5th 'ਚ।
ਫਿਫਥ ਵਿੱਚ?
ਹਾਂਜੀ।
ਯਾਨੀ ਕਿ ਪੰਜਵੀਂ ਕਲਾਸ ਤੋਂ ਕੁੱਟਣਾ ਸ਼ੁਰੂ ਕਰਤਾ?
ਛੋਟੇ ਹੁੰਦੇ ਹੀ ਲੜਾਂ <laughs> ਨਹੀਂ, ਮੈਂ ਤੀਜੀ ਕਲਾਸ ਤੋਂ ਹੀ ਸ਼ੁਰੂ ਕਰਤਾ ਸੀ।
ਤੀਜੀ ਕਲਾਸ ਤੋਂ, ਕਿਆ ਬਾਤ ਆ ਜੀ। ਦੇਖ ਲਓ ਹੈ, Priyanka ਦਾ ਸ਼ੌਂਕ ਹੀ ਸੀ ਕਿ ਮੈਂ ਲੜਾਈ ਝਗੜੇ ਵਿੱਚ ਹੀ ਜ਼ਿਆਦਾ ਰਹਿਣਾ ਹਾਂ।
ਨਹੀਂ, ਐਕਚੁਅਲੀ ਕਹਿ ਲਓ ਕਿ ਸੁਭਾਅ ਇੱਦਾਂ ਦਾ ਸੀ, ਮਤਲਬ ਨੱਕ ਤੇ ਮੱਖੀ ਨਹੀਂ ਬਹਿ ਸਕਦੀ।
ਅੱਛਾ,
ਫਿਰ ਉਸ ਕਰਕੇ ਨਹੀਂ, ਹੁਣ ਤਾਂ ਮੈਂ ਬਹੁਤ ਸੁਧਰ ਗਈ, ਬਹੁਤ ਜ਼ਿਆਦਾ।
ਸੁਧਰ ਗਏ। ਤੇ ਉਸ ਤੋਂ ਬਾਅਦ ਕੁਆਲੀਫਿਕੇਸ਼ਨ ਤੁਹਾਡੀ?
ਜੀ ਮੈਂ MA ਕੀਤੀ ਆ ਪੋਲੀਟੀਕਲ ਸਾਇੰਸ 'ਚ ਤੇ BPEd ਕੀਤੀ ਆ ਤੇ PGDCA ਵੀ ਪੜ੍ਹਿਆ ਮੈਂ।
ਅੱਛਾ।
ਬਾਕੀ ਮੈਨੂੰ ਪੜ੍ਹਨ ਦਾ ਬਹੁਤ ਸ਼ੌਂਕ ਸੀ, ਬਟ ਤੁਸੀਂ ਕਹਿ ਲਓ ਕਿ ਬਹੁਤੀ ਸਿਟਿੰਗ ਨਹੀਂ ਸੀ ਕਿਉਂਕਿ ਜਾ ਕੇ ਖੇਡਣਾ ਵੀ ਜ਼ਰੂਰੀ ਆ।
ਠੀਕ ਆ। ਸਬਜੈਕਟ ਕੀ ਰੱਖੇ ਸੀ ਤੁਸੀਂ ਗ੍ਰੈਜੂਏਸ਼ਨ 'ਚ?
ਮੈਂ ਸਰ ਪੋਲੀਟੀਕਲ ਸਾਇੰਸ, ਹਿਸਟਰੀ ਤੇ ਫਿਜ਼ੀਕਲ ਐਜੂਕੇਸ਼ਨ।
ਠੀਕ ਆ। ਪਰ ਇਹ ਜਿਹੜੀ ਤੁਸੀਂ ਐਜੂਕੇਸ਼ਨ ਸੀ, ਉਹਦਾ ਤੇ ਗੇਮ ਦਾ ਬਹੁਤ ਡਿਫਰੈਂਸ ਆ, ਫਰਕ ਆ ਨਾ?
ਸਰ ਐਕਚੁਅਲੀ ਤੁਸੀਂ ਕਹੋ ਕਿ ਪਲੇਅਰ ਦਾ ਦਿਮਾਗ ਪਲੇਅਰ ਵਾਂਗੂ ਚੱਲਦਾ ਹੈ।
ਹੂੰ
<laughs> ਉਹ ਐਕਚੁਅਲੀ ਕੀ ਹੋਇਆ ਮੇਰੇ ਨਾਲ ਆ ਹੋ ਗਿਆ ਕਿ ਮੈਂ BPEd 'ਚ ਐਡਮਿਸ਼ਨ ਨਹੀਂ ਲੈ ਪਾਈ। ਆਫਟਰ ਗ੍ਰੈਜੂਏਸ਼ਨ ਮੈਂ PGDCA ਕੀਤਾ, ਫਿਰ ਮੈਂ MA ਕੀਤੀ ਪੋਲੀਟੀਕਲ ਸਾਇੰਸ ਕਿਉਂਕਿ ਉਹ ਮੇਰੇ ਕ੍ਰਾਈਟੇਰੀਆ 'ਚ ਆ ਰਿਹਾ ਸੀ ਤੇ ਮੈਨੂੰ ਸੀ ਕਿ ਮੈਂ ਆਲ ਇੰਡੀਆ ਯੂਨੀਵਰਸਿਟੀ ਖੇਡਣੀ ਆ, ਤਾਂ ਫਿਰ ਮੈਂ ਕਿਹਾ ਪੜ੍ਹਾਈ ਤਾਂ ਕਰਨੀ ਪੈਣੀ ਆ।
ਹੂੰ ਉਹੀ ਨਾ। ਹੂੰ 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 ਪੜ੍ਹਾਈ ਕਰਨੀ ਪੈਣੀ ਆ।
ਜੀ ਜੀ ਜੀ। ਤਾਂ ਫਿਰ ਮੈਂ MA join ਕੀਤੀ ਆ।
ਹਾਂ, ਜਦੋਂ ਤੁਹਾਨੂੰ ਆਪਣੇ ਆਪ 'ਤੇ ਅੱਜ ਪੂਰਾ ਭਰੋਸਾ ਸੀ ਕਿ ਆਉਣ ਵਾਲੇ ਟਾਈਮ 'ਤੇ ਤੁਸੀਂ ਯਾਨੀ ਕਿ ਕਹਿ ਸਕਦੇ ਕਿ ਵਰਲਡ ਚੈਂਪੀਅਨਸ਼ਿਪ ਵਾਸਤੇ ਜਾਣਾ ਵਾ ਤੇ ਉੱਥੋਂ ਮੈਡਲ ਲੈ ਕੇ ਆਉਣਾ।
ਜੀ ਜੀ।
ਬਹੁਤ ਸਾਰੇ ਤੁਹਾਡੇ ਪਲੇਅਰ ਇੱਦਾਂ ਦੇ ਵੀ ਹੈ ਕਿ ਜਦੋਂ ਖੇਡਣ ਜਾਂਦੇ ਨਾ, ਬਹੁਤ ਸਾਰੇ ਕਈਆਂ ਨੇ ਪਲੱਸ 2 ਕੀਤੀ ਹੁੰਦੀ ਆ ਤੇ ਮੈਡਲ ਲੈ ਕੇ ਆਉਂਦੇ, ਪਰ ਫਿਰ ਸਰਕਾਰਾਂ ਵੱਲੋਂ ਹੁੰਦਾ ਕਿ ਜਦੋਂ ਕੋਈ ਸਪੋਰਟਸਮੈਨ ਜਦੋਂ ਕਿਸੇ ਵੀ ਮਹਿਕਮੇ ਵਿੱਚ ਹੁੰਦਾ ਨਾ, ਉਹਨਾਂ ਨੂੰ ਫਿਰ ਡਾਇਰੈਕਟ DSP ਦਾ ਜਿਹੜਾ ਕਿ ਹੁੰਦਾ ਕਿ ਇਹਨੂੰ ਬਣਾਇਆ ਜਾਏ।
ਹੂੰ। ਜੀ ਜੀ।
ਉੱਥੇ ਆ ਕੇ ਫਿਰ ਪੰਗਾ ਹੁੰਦਾ ਕਿ ਗ੍ਰੈਜੂਏਸ਼ਨ ਜਿਹੜੀ ਨਾ, ਉਹ ਗਾਈਡਲਾਈਨ ਜਿਹੜੀ ਹੈਗੀ, ਗ੍ਰੈਜੂਏਸ਼ਨ ਹੋਣੀ ਬਹੁਤ ਜ਼ਰੂਰੀ ਹੈ ਨਾ।
ਐਜੂਕੇਸ਼ਨ ਦਾ। ਜੀ ਜੀ ਜੀ।
ਕਿ ਤੁਹਾਨੂੰ ਪਤਾ ਸੀ ਕਿ ਮੈਂ ਅੱਗੇ ਜਾਣਾ ਹੀ ਜਾਣਾ ਤੇ ਪਹਿਲਾਂ ਹੀ ਤਿਆਰੀ ਕਰ ਲਈ ਹੈ ਨਾ।
ਨਹੀਂ, ਮੈਂ ਕਹੂੰਗੀ ਕਿ ਮੇਰੇ ਪੇਰੈਂਟਸ ਕਾਫੀ ਸਟ੍ਰਿਕਟ ਸੀ ਇਸ ਵੱਲੋਂ।
ਆਰਮੀ ਬੈਕਗ੍ਰਾਉਂਡ ਸੀ ਨਾ, ਇਹ ਵੀ ਫਰਕ ਨਾ ਥੋੜ੍ਹਾ ਜਿਹਾ।
ਹਾਂ, ਐਕਚੁਅਲੀ ਮੇਰੇ ਫੈਮਿਲੀ 'ਚ ਕੋਈ ਵੀ ਸਪੋਰਟਸ ਨਹੀਂ ਕਰਦਾ ਸੀ ਸਿਵਾਏ ਮੇਰੇ ਭਰਾ ਤੇ ਮੇਰੇ।
ਹਾਂ। ਹੂੰ
ਜਿਵੇਂ ਮੇਰੇ ਸਾਰੇ ਜਿਵੇਂ ਕਜ਼ਨ ਸਿਸਟਰ ਆ ਜਾਂ ਬ੍ਰਦਰਸ ਆ, ਉਹ ਸਾਰੇ ਜਾਂ ਤਾਂ IT job ਕਰ ਰਹੇ ਆ ਜਾਂ ਫਿਰ ਸਾਰੇ ਮਤਲਬ ਐਜੂਕੇਸ਼ਨਲ ਫੀਲਡ 'ਚ ਹੈਗੇ ਆ, ਤੇ ਅਸੀਂ ਦੋਵੇਂ ਇੱਧਰ ਸੀ।
ਹੂੰ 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 ਹੂੰ। ਇੱਧਰ ਸੀਗਾ।
ਜੀ ਜੀ।
ਤੇ ਅੱਜ ਕੱਲ੍ਹ ਕੀ ਕਰ ਰਹੇ ਹੋ?
ਅੱਜ ਕੱਲ੍ਹ ਤਾਂ ਸਰ ਬਸ ਉਹੀ ਆਪਣੀ ਜੌਬ ਤੇ ਕਿਕ ਬਾਕਸਿੰਗ ਦੀ ਪ੍ਰੈਕਟਿਸ ਪ੍ਰੋਪਰ।
ਜੋਬ ਜੋਬ ਕਾਹਦੇ 'ਚ ਕਰ ਰਹੇ ਹੋ ਇਸ ਟਾਈਮ?
ਜੀ, ਮੈਂ ਪੰਜਾਬ ਪੁਲਿਸ 'ਚ ਹਾਂ।
ਪੰਜਾਬ ਪੁਲਿਸ 'ਚ।
ਜੀ, ਐਜ਼ ਅ ਲੇਡੀ ਕਾਂਸਟੇਬਲ।
ਠੀਕ ਆ। ਕਦੋਂ ਭਰਤੀ ਹੋਏ ਸੀ?
ਆ 2017 ਚ ਜਿਹੜੀ ਸਪੋਰਟਸ ਭਰਤੀ ਆਈ ਸੀ ਨਾ।
ਸਪੋਰਟਸ ਕੋਟੇ 'ਚ ਭਰਤੀ ਹੋਏ ਸੀ।
ਹਾਂਜੀ।
ਠੀਕ ਆ, 2017 ਦੇ ਵਿੱਚ।
ਜੀ।
ਤੇ ਉਸ ਤੋਂ ਬਾਅਦ ਫਿਰ ਮਹਿਕਮੇ ਲਈ ਕਿੰਨੇ ਕੁ ਮੈਡਲ ਲਿਆ ਕੇ ਦਿੱਤੇ ਤੁਸੀਂ ਮਹਿਕਮੇ ਨੂੰ ਹੁਣ ਤੱਕ?
I think ਮੈਂ ਬਹੁਤੇ ਵੀ ਨਹੀਂ ਲਿਆਂਦੇ ਤੇ ਇੰਨੇ ਘੱਟ ਵੀ ਨਹੀਂ ਲਿਆਂਦੇ ਆ। ਮੈਂ ਭਰਤੀ ਹੋਣ ਤੋਂ ਬਾਅਦ ਇੱਕ ਵਾਰੀ ਇੱਕ ਮੇਰਾ ਗੋਲਡ, ਇੱਕ ਸਿਲਵਰ ਤੇ ਇੱਕ ਬ੍ਰੌਂਜ਼ ਆ
ਹੂੰ।
ਆਲ ਇੰਡੀਆ ਪੁਲਿਸ 'ਚ।
ਅੱਛਾ।
ਤੇ ਮੈਂ ਇੰਟਰਨੈਸ਼ਨਲ ਖੇਡੀ ਹਾਂ।
ਅੱਛਾ।
ਪਹਿਲਾਂ ਬਾਕਸਿੰਗ 'ਚ ਤੁਸੀਂ ਕਹਿ ਸਕਦੇ ਹੋ ਕਿ ਉਹ ਇਨਵੀਟੇਸ਼ਨ ਟੂਰਨਾਮੈਂਟ ਸੀਗੇ, ਤਾਂ ਇੱਕ ਤਾਂ ਮੈਂ ਖੇਡਿਆ ਆਪਣਾ ਚਾਈਨਾ ਵਰਲਡ ਪੁਲਿਸ, ਤੇ ਮੈਂ ਆਪਣਾ ਐਲਡੋਰਾ ਕੱਪ ਖੇਡਿਆ ਹੋਇਆ 2022 'ਚ, ਤੇ 2017 'ਚ ਮੈਂ ਇੱਕ ਬੈਲਗ੍ਰੇਡ ਟੂਰਨਾਮੈਂਟ ਖੇਡਿਆ ਸੀ।
ਹੂੰ ਹੂੰ। ਅੱਛਾ। ਹੂੰ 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 ਹੂੰ
ਤੁਸੀਂ ਕਹਿ ਲਓ ਕਿ ਆ ਸ਼ਾਇਦ ਮੈਂ ਵੀ ਕਿਕ ਬਾਕਸਿੰਗ ਦੀ ਨੀਂਵ ਸੀ ਕਿ ਮੈਨੂੰ ਇੰਟਰਨੈਸ਼ਨਲ ਦਾ ਐਕਸਪੀਰੀਅੰਸ ਮਿਲਿਆ, ਬਹੁਤ ਮਿਲਿਆ, ਕਿਉਂਕਿ ਤੁਸੀਂ ਬਾਹਰ ਜਾਂਦੇ ਹੋ ਤਾਂ ਮਾਹੌਲ ਬਹੁਤ ਵੱਖਰਾ ਹੈ, ਇੰਡੀਆ 'ਚ ਬਹੁਤ ਵੱਖਰਾ ਹੈ, ਤੇ ਗੇਮ ਸਟਾਈਲ ਵੱਖਰੀ ਆ, ਤੇ ਕਹਿਣਾ ਨਹੀਂ ਚਾਹੀਦਾ ਬਟ ਬਿਲਡ ਬਹੁਤ ਵੱਖਰਾ ਹੈ।
ਹੂੰ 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 ਹੂੰ
ਸਾਡਾ ਜਿਵੇਂ ਪੰਜਾਬੀਆਂ ਦਾ ਵੱਖਰਾ ਹੈ, ਤੁਸੀਂ ਹਿਮਾਚਲੀਆਂ ਦਾ ਥੋੜਾ ਵੱਖਰਾ ਬਾਡੀ ਬਿਲਡ ਆ, ਬਟ ਬਾਹਰਲਿਆਂ ਦਾ ਹੋਰ ਵੱਖਰਾ ਆ।
ਹੂੰ ਹੂੰ ਹੂੰ
ਤਾਂ ਮੈਨੂੰ ਕਾਫੀ ਐਕਸਪੀਰੀਅੰਸ ਮਿਲਿਆ ਉਧਰੋਂ।
ਹੂੰ।
ਤੇ ਹੁਣ ਜਦੋਂ ਮੈਂ ਕਿਕ ਬਾਕਸਿੰਗ ਨਾਲ ਜੁੜੀ ਹਾਂ ਤਾਂ ਇਸ ਸਾਲ ਅਸੀਂ ਫਿਰ ਖੇਡ ਕੇ ਆਏ ਹਾਂ, ਜੋ ਤੁਹਾਨੂੰ ਪਤਾ ਹੈ।
ਕਿਉਂਕਿ ਸਪੋਰਟਸ ਦੇ ਵਿੱਚ ਮੈਂ ਵੇਖਿਆ ਕਿ ਦੋ ਪ੍ਰੋਫੈਸ਼ਨ ਇੱਕ ਇੱਦਾਂ ਦੇ ਹੈਗੇ ਆ, ਆਰਟਿਸਟ ਲਾਈਨ ਤੇ ਸਪੋਰਟਸ।
ਜੀ।
ਇੱਥੇ ਕਿਤੇ ਨਾ ਕਿਤੇ ਰਾਜਨੀਤੀ ਵੀ ਖੇਡੀ ਜਾਂਦੀ ਆ, ਹੈ ਨਾ?
ਜੀ।
ਜਦੋਂ ਆਪਾਂ ਕੰਪੀਟੀਸ਼ਨ ਲੜਦੇ ਆ, ਅੱਗੇ ਜਾਂਦੇ ਆ ਨਾ, ਕੋਈ ਮੁਸ਼ਕਲ ਆਈ ਹੋਵੇ?
ਸਰ, ਛੱਡੋ ਗੱਲਾਂ।
ਨਹੀਂ, ਇਹ ਵੀ ਤਾਂ ਗੱਲਾਂ ਕਰਨੀਆਂ, ਆਪਾਂ ਬੈਠੇ ਕਾਹਦੇ ਵਾਸਤੇ ਆ? ਇਹ ਵੀ ਤਾਂ ਗੱਲਾਂ।
ਸਰ, ਇਦਾਂ ਦਾ ਹੈ ਕਿ ਦੇਖੋ, ਪੋਲਿਟਿਕਸ ਹਰ ਥਾਂ ਤੇ ਹੈਗੀ ਹੈ, ਉਹ ਤਾਂ ਹੈਗਾ ਹੈ, ਮੈਂ ਨਹੀਂ ਕਹੂੰਗੀ ਕਿ ਨਹੀਂ ਹੈਗੀ, ਬਟ ਜਦੋਂ ਤੁਹਾਨੂੰ ਪੈਸ਼ਨ ਹੁੰਦਾ ਨਾ, ਮਤਲਬ ਆ ਨਹੀਂ ਹੈ ਕਿ ਮੈਂ ਕਈ ਵਾਰੀ ਸਪੋਰਟਸ ਛੱਡਣ ਦਾ ਸੋਚਿਆ ਵੀ ਹੈ, ਆਈ ਥਿੰਕ ਮੈਂ ਛੱਡੀ ਵੀ ਹੈ 3-4 ਮਹੀਨੇ ਵਾਸਤੇ, ਬਟ ਹੋਰ ਕਿਤੇ ਮਨ ਨਹੀਂ ਲੱਗਦਾ।
ਹੂੰ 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 ਹੂੰ। ਹਾਂ, ਕਿਉਂ ਛੱਡੀ, ਕਿਉਂ?
ਨਹੀਂ ਸੀਗਾ ਕੋਈ, ਮੈਂ ਕਹਿਣਾ ਛੱਡੋ ਗੱਲਾਂ।
ਨਹੀਂ ਨਹੀਂ, ਛੱਡਣਾ ਨਹੀਂ, ਕਿਉਂਕਿ ਇਹੀ ਤਾਂ ਆਪਾਂ ਗੱਲਾਂ ਅੱਜ ਕਰਨੇ ਆ ਕਿ ਜਿਹੜੇ ਸਾਡੇ ਹੋਰ ਵੀ ਜਿਹੜੇ ਸਪੋਰਟਸਮੈਨ, ਜਿਹੜੇ ਮੁੰਡੇ ਕੁੜੀਆਂ ਨਾ, ਉਹਨਾਂ ਨੂੰ ਵੀ ਪਤਾ ਲੱਗੇ, ਉਹ ਆਉਣ ਵਾਲੇ ਜਿਹੜੇ ਤਾਂ ਆਪਣਾ ਸੇਫ ਕਰ ਸਕਣ, ਹਨਾ?
ਸਰ, ਸੇਫਟੀ ਸਭ ਤੋਂ ਵੱਡਾ ਇੱਕ ਸਾਡਾ ਆਪਣਾ ਹੀ ਮਾਈਂਡ ਹੁੰਦਾ ਹੈ। ਤੁਸੀਂ ਸਮਝ ਹੀ ਸਕਦੇ ਹੋ ਕਿ ਥੋੜਾ 19-21 ਹੁੰਦੀ ਰਹਿੰਦੀ ਹੈ ਗੇਮ 'ਚ, ਉਹ ਪੱਕਾ ਹੈ।
ਰਾਜਨੀਤੀ ਯਾਨੀ ਕਿ ਚੱਲਣੀ ਚੱਲਣੀ ਥੋੜੀ ਬਹੁਤ।
ਸਰ, ਥੋੜਾ ਤਾਂ ਹੁੰਦਾ ਹੀ ਹੈ।
ਹੁੰਦਾ ਹੀ ਆ। ਤੇ ਕਰ ਲਿਆ ਫਿਰ ਸੋਲਵ ਉਸ ਚੀਜ਼ ਨੂੰ?
ਸਰ, ਆਇਆ ਕਿ ਪੈਸ਼ਨ ਤੋਂ ਵੱਧ ਤੱਕ ਕੁਝ ਨਹੀਂ। ਕਿਸੇ ਹੋਰ ਥਾਂ ਤੇ ਨਾ ਮਨ ਲੱਗਦਾ ਹੈ। ਮਤਲਬ ਆ ਨਹੀਂ ਹੈ ਕਿ ਮੈਂ ਬਾਕੀ ਚੀਜ਼ਾਂ ਕਰ ਨਹੀਂ ਸਕਦੀ। ਮਨ ਪੜ੍ਹਾਈ ਵੀ ਕਰ ਸਕਦੇ ਹਾਂ, ਘਰ ਬਾਰ ਵੀ ਸਾਂਭ ਸਕਦੇ ਹਾਂ ਜੇ ਉਸ ਫੀਲਡ ਤੇ ਜਾਈਏ, ਮਤਲਬ ਕੋਈ ਵੀ ਕੰਮ ਕਰ ਸਕਦੇ ਹਾਂ। ਪਰ I think ਮੈਨੂੰ ਲੱਗਦਾ ਕਿ ਪਰਸਨਲੀ ਮੇਰੇ ਲਈ ਗਰਾਊਂਡ ਬਹੁਤ ਜ਼ਰੂਰੀ ਆ। ਮਤਲਬ ਮੈਂ ਇਦਾਂ ਦੇ ਇਨਸਾਨ ਆ ਜਿਹਦਾ ਮਾਈਂਡਸੈਟ ਇਹ ਹੈ ਕਿ ਜੇ ਮੈਨੂੰ ਮੌਤ ਵੀ ਆਵੇ ਤਾਂ ਉਹ ਗਰਾਊਂਡ ਹੋਵੇ।
ਹਾਏ ਹਾਏ, ਕੀ ਬਾਤ ਹੈ!
ਨਹੀਂ ਨਹੀਂ, ਸੱਚੀ ਗੱਲ ਹੈ ਸਰ।
ਦੇਖ ਲਓ ਜੀ, ਆਪਣੇ Priyanka ਗੇਮ ਨੂੰ ਇੰਨਾ ਪਿਆਰ ਕਰਦੀ ਹੈ ਕਿ ਕਹਿੰਦੀ ਸ਼ਹੀਦ ਹੋਣਾ ਪੈ ਜਾਏ ਤਾਂ ਕੋਈ ਗੱਲ ਨਹੀਂ। ਤੇ ਚਲੋ ਵੈਸੇ ਚਾਹੀਦਾ ਵੀ ਇਦਾਂ। ਸਰਕਾਰਾਂ ਵੱਲੋਂ ਕੋਈ ਤੁਹਾਨੂੰ ਕੋਈ ਮਦਦ, ਕੋਈ ਹੈਲਪ?
ਜੀ ਸਰ, ਇਸ ਸਾਲ ਇਸ ਵਾਰੀ ਜਦੋਂ ਅਸੀਂ ਹੁਣ KICK BOXING ਖੇਡੇ ਸੀ ਤਾਂ ਸਾਨੂੰ 8 ਲੱਖ ਰੁਪਇਆ ਗਵਰਨਮੈਂਟ ਨੇ ਇਸ ਵਾਰ ਦਿੱਤਾ ਸੀ ਆਪਣਾ ਪ੍ਰੀਪਰੇਸ਼ਨ ਮਨੀ, ਆ ਜਿਹੜੇ ਅਸੀਂ ਵਰਲਡ ਚੈਂਪੀਅਨਸ਼ਿਪ ਖੇਡਣ ਜਾ ਰਹੇ ਹਾਂ। ਤਾਂ ਮੈਂ ਆਬਵੀਅਸ ਆ ਸਰਕਾਰ ਦਾ ਧੰਨਵਾਦ ਕਰੂੰਗੀ, ਕਿਉਂਕਿ ਸਾਨੂੰ ਬਹੁਤ ਹੀ ਫਾਈਨੈਂਸ਼ੀਅਲ ਪ੍ਰੋਬਲਮਸ ਆਉਂਦੀਆਂ ਨੇ। ਭਾਵੇਂ ਵੈਸੇ ਤਾਂ ਜਿਨ੍ਹਾਂ ਦੀ ਜੌਬ ਨਹੀਂ ਆ, ਜਦੋਂ ਸਾਡੀ ਵੀ ਨਹੀਂ ਸੀ ਤਾਂ ਬਹੁਤ ਔਖਾ ਹੁੰਦਾ ਹੈ।
ਹੂੰ ਹੂੰ, ਬਿਲਕੁਲ। ਜੇ ਹੁਣ ਜੌਬ ਦੀ ਗੱਲ ਕਰੀਏ, ਬਹੁਤ ਸਾਰੇ ਤੁਸੀਂ ਦੱਸਿਆ 2016 17 ਦੇ ਭਰਤੀ ਹੈ ਨਾ?
ਜੀ ਸਰ।
ਤੇ ਚਲੋ ਮੈਂ ਅੱਜ ਗੱਲ ਕਰਨੀ ਚਾਹੂੰਗਾ ਕਿ 2016 17 ਤੋਂ ਬਾਅਦ ਸਪੋਰਟਸ ਕੋਟੇ ਦੀ ਭਰਤੀ ਨਹੀਂ ਹੋਈ।
ਜੀ ਸਰ।
ਹਨਾ? ਤੇ ਬਹੁਤ ਸਾਰੇ ਬੱਚੇ ਬਹੁਤ ਮਿਹਨਤ ਕਰਦੇ ਆ, ਬਹੁਤ ਸੋਚ ਹੁੰਦੀ ਕਿ ਅਸੀਂ ਕੁਝ ਕਰੀਏ ਵਧੀਆ, ਪਰ ਘਰਾਂ ਤੋਂ ਉਹਨਾਂ ਨੂੰ ਸਪੋਰਟ ਨਹੀਂ ਹੁੰਦੀ, ਕਿਉਂਕਿ ਜਿਹੜੀ ਗੇਮ ਹੈ ਨਾ, ਇਹ ਘਰ ਖਾ ਜਾਂਦੀ ਹੈ।
ਡੈਫੀਨਿਟਲੀ ਸਰ।
ਹਨਾ? ਪੈਸਾ, ਡਾਈਟ ਖਾਣ ਵਾਸਤੇ ਬਹੁਤ ਪੈਸਾ ਚਾਹੀਦਾ ਹੁੰਦਾ। ਵੇਖਣ ਨੂੰ ਸਾਨੂੰ ਲੱਗਦਾ ਕਿ ਸ਼ਾਇਦ ਸੁੱਕੀਆਂ ਰੋਟੀਆਂ ਦੇ ਨਾਲ ਹੀ, ਪਰ ਸੁੱਕੀਆਂ ਰੋਟੀਆਂ ਨਾਲ ਤੁਸੀਂ ਇੱਕ ਸਟੇਜ ਆ ਕਿ ਉੱਥੋਂ ਤੱਕ ਜਾ ਸਕਦੇ ਹੋ, ਪਰ ਇੱਕ ਸਟੇਜ ਇਹੋ ਜਿਹੀ ਜਿੱਥੇ ਤੁਹਾਨੂੰ ਡਾਈਟ ਦੀ ਬਹੁਤ ਲੋੜ ਹੁੰਦੀ ਆ।
Definitely sir.
ਤੇ ਬਹੁਤ ਸਾਰੇ ਸਪੋਰਟਸਮੈਨ ਇਦਾਂ ਦੇ ਅੱਜ ਕੱਲ੍ਹ ਹੈਗੇ ਕਿ 2016 17 ਤੋਂ ਬਾਅਦ ਸਪੋਰਟਸ ਦੀ ਭਰਤੀ ਨਹੀਂ ਹੋਈ।
ਭਰਤੀ ਨਹੀਂ ਹੋਈ।
ਤੇ ਮੈਂ ਕਹਿ ਸਕਦਾ ਕਿ ਬਹੁਤ ਸਾਰੇ ਬੱਚੇ ਅੱਜ ਕੱਲ੍ਹ ਸਪੋਰਟਸ ਵਾਲੇ ਸ਼ਾਇਦ ਗਲਤ ਰਸਤੇ ਵੀ ਪਏ ਹੋਏ ਨੇ, ਕਿਉਂਕਿ ਉਹਨਾਂ ਨੂੰ ਚਾਂਸ ਨਹੀਂ ਮਿਲਿਆ।
ਨਿਰਾਸ਼ਾ ਬਹੁਤ ਵੱਡੀ।
ਨਿਰਾਸ਼ ਆ ਵਿਚਾਰੇ, ਉਹਨਾਂ ਨੂੰ ਕੋਈ ਚਾਂਸ ਮਿਲਿਆ ਨਹੀਂ। ਤੇ ਕਈ ਬੱਚੇ ਜਿਹੜੇ ਸਪੋਰਟਸ ਵਾਲੇ ਮੈਂ ਦੇਖੇ ਕਿ ਨਸ਼ਿਆਂ ਦੇ ਵਿੱਚ ਹੀ ਪਏ ਹੋਏ ਆ।
ਓਕੇ ਸਰ, ਮੈਨੂੰ ਐਕਚੁਅਲੀ ਗਰਾਊਂਡ ਰਿਪੋਰਟ ਨਹੀਂ ਪਤਾ।
ਕਿਉਂਕਿ ਅਸੀਂ ਰਹੀਦਾ, ਦੇਖੀਦਾ ਉਹਨਾਂ ਲੋਕਾਂ ਨੂੰ, ਬੱਚਿਆਂ ਨੂੰ
ਓਕੇ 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 ਸਰ।
ਤੇ ਚਲੋ ਸਰਕਾਰਾਂ ਨੂੰ ਚਾਹੀਦਾ ਕਿ ਆਉਣ ਵਾਲੇ ਟਾਈਮ ਤੇ ਜਿਹੜੀ ਆ ਸਪੋਰਟਸ ਕੋਟੇ ਦੀ ਇੱਕ ਸਪੈਸ਼ਲ ਕੋਈ ਭਰਤੀ ਹੋਣੀ ਚਾਹੀਦੀ ਆ। ਭਰਤੀ ਤੇ ਹੋ ਰਹੀ ਆ, ਪਰ ਉਹਦੇ ਵਿੱਚ ਇੱਕ ਕੀ ਕਹਿੰਦੇ ਕਿ ਰਿਟਨ ਟੈਸਟ ਰੱਖਿਆ ਹੋਇਆ, ਤੇ ਰਿਟਨ ਟੈਸਟ ਜਿਹੜੇ ਆ ਉਹ ਪੜ੍ਹਾਕੂ ਬੱਚੇ ਜਿਹੜੇ ਹੁੰਦੇ ਆ ਉਹੀ ਕਲੀਅਰ ਕਰ ਸਕਦੇ ਆ, ਤੇ ਸਪੋਰਟਸ ਵਾਲੇ ਬੱਚੇ ਉਹ ਪੜ੍ਹਾਈ ਵਿੱਚ ਥੋੜ੍ਹੇ ਠੀਕ ਠਾਕ ਹੀ ਹੁੰਦੇ ਆ, ਹਨਾ?
ਸਰ, ਐਕਚੁਅਲੀ ਸਪੋਰਟਸਮੈਨ 'ਚ ਦਿਮਾਗ ਬਹੁਤ ਹੁੰਦਾ, ਇਦਾਂ ਦੀ ਕੋਈ ਗੱਲ ਨਹੀਂ ਹੈ। ਬਟ ਮੈਂ ਤੁਹਾਨੂੰ ਕਿਹਾ ਨਾ, ਜਿਵੇਂ ਪੈਸ਼ਨ ਆ, ਸਾਰਿਆਂ ਦਾ ਆਪਣਾ ਪੈਸ਼ਨ ਆ, ਤੇ ਇੱਕ ਬਹੁਤ ਵੱਡੀ ਕਹਾਵਤ ਆ ਕਿ ਜੇ ਤੁਸੀਂ ਮੱਛਲੀ ਨੂੰ ਪੇੜ ਚੜਨ ਨੂੰ ਕਹੋਗੇ ਤਾਂ ਉਹ ਨਹੀਂ ਚੜ ਸਕਦੀ। ਇਹਦਾ ਮਤਲਬ ਇਹ ਨਹੀਂ ਕਿ ਉਹ ਸਮੁੰਦਰ ਨਹੀਂ ਪਾਰ ਕਰ ਸਕਦੀ। ਅਸੀਂ ਸਮੁੰਦਰ ਪਾਰ ਕਰ ਸਕਦੇ ਹਾਂ, ਬਟ ਸਾਨੂੰ ਪੇੜ ਨਾ ਚੜਾਓ, ਹੈ ਨਾ? ਉਹ ਗੱਲ ਮੈਂ ਮੰਨੂਗੀ। ਤੇ ਜੇ ਤੁਸੀਂ ਟੈਸਟ ਦੀ ਗੱਲ ਕੀਤੀ ਹੈ ਤਾਂ ਮੈਨੂੰ ਲੱਗਦਾ ਕਿ ਮੈਥਸ ਤੇ ਰੀਜ਼ਨਿੰਗ 'ਚ ਟਾਈਮ ਲੱਗਦਾ, ਉਹਦੇ ਲਈ ਪ੍ਰੈਕਟਿਸ ਦੀ ਬਹੁਤ ਲੋੜ ਆ। ਤੇ ਮੈਨੂੰ ਲੱਗਦਾ ਕਿ ਸਪੋਰਟਸਮੈਨ ਨੂੰ ਥੋੜੀ ਛੂਟ ਮਿਲਣੀ ਚਾਹੀਦੀ ਹੈ, ਕਿਉਂਕਿ ਅਸੀਂ ਸਿਸਟਮ ਨਹੀਂ ਬਦਲ ਸਕਦੇ, ਬਹੁਤ ਵੱਡਾ ਸਿਸਟਮ ਆ, ਬਟ ਥੋੜੀ ਐਡਜਸਟਮੈਂਟ ਤਾਂ ਹੋ ਸਕਦੀ ਹੈ।
ਵੀ Priyanka ਕੱਲ ਇੰਡੀਆ ਦਾ ਕੈਂਪ ਲਗਾਉਣ ਜਾ ਰਹੀ ਆ, ਵਰਲਡ ਚੈਂਪੀਅਨਸ਼ਿਪ ਜਿਹੜੀ ਆ ਹੋਣ ਜਾ ਰਹੀ ਆ, ਉੱਥੇ ਜਾ ਰਹੇ ਨੇ। ਤੇ ਮੈਂ ਕਿਹਾ ਕਿਉਂ ਨਾ ਫਿਰ ਮੈਂ ਕਿਹਾ ਅੱਜ ਹੀ ਮੈਂ ਕਿਹਾ ਇੰਟਰਵਿਊ ਕਰੀਏ, ਤੇ ਬਾਅਦ ਵਿੱਚ ਤੇ ਚਲੋ ਟਾਈਮ ਆਉਣ ਤੇ ਜੋ ਮੈਡਲ ਲੈ ਕੇ ਆਉਣਾ ਉਹ ਤੇ ਕਰਾਂਗੇ ਹੀ ਕਰਾਂਗੇ।
ਜੀ ਜ਼ਰੂਰ।
ਤਾਂ ਹੋਰ ਕੋਈ ਜ਼ਿੰਦਗੀ ਦੇ ਵਿੱਚ ਸੋਚ?
ਸਰ, ਸੋਚਾਂ ਤਾਂ ਬਹੁਤ ਸਾਰੀਆਂ ਨੇ। ਪਹਿਲੇ ਤਾਂ ਆਹੀ ਹੈ ਕਿ ਹੈਲਮਟ ਪਾਇਆ ਕਰੋ।
ਹੈਲਮਟ ਪਾਈਏ ਕਰੀਏ।
ਹਾਂਜੀ।
ਠੀਕ ਹੈ।
ਆਪਣੀ ਸੇਫਟੀ ਹੈ ਸਰ। ਤੇ ਦੂਜਾ ਮੈਂ ਕਹੂੰਗੀ ਕਿ ਸਰ, ਮੇਰੀ ਤਾਂ ਕਿੱਦਾਂ ਕਵਾਂ ਮੈਂ, ਮੇਰਾ ਕਾਫੀ ਸੋਚਾਂ ਨੇ। ਪਹਿਲੀ ਤਾਂ ਆਇਆ ਕਿ ਮੈਂ ਲਾਈਫ 'ਚ ਕੁਝ ਬਣਾ, ਕਿਉਂਕਿ ਮੇਰੇ ਪੇਰੈਂਟਸ ਦਾ ਉਹੀ ਸੁਪਨਾ ਸੀ। ਉਹਨਾਂ ਨੇ ਮੈਨੂੰ ਕਾਫੀ ਫ੍ਰੀ ਛੱਡਿਆ ਕੰਪੇਅਰ ਟੂ, ਤੁਸੀਂ ਸੋਚ ਸਕਦੇ ਹੋ ਕਿ 2002 'ਚ ਕਾਫੀ ਸਮਾਂ ਵੱਖਰਾ ਸੀ, ਹੁਣ 25 'ਚ ਵੱਖਰਾ ਹੈ। ਉਦੋਂ ਵੱਖਰਾ ਸੀ। ਮੇਰੇ ਪਾਪਾ ਆਰਮੀ 'ਚ ਸੀਗੇ, ਮੰਮੀ ਇਕੱਲੇ ਸੀ ਤੇ ਅਸੀਂ ਤਿੰਨ ਭੈਣ ਭਰਾ। ਤੇ ਉਸ ਵੇਲੇ ਮੰਮੀ ਨੇ ਮੈਨੂੰ ਪੂਰੀ ਛੂਟ ਦਿੱਤੀ, ਉਹਨਾਂ ਟਰਸਟ ਵੀ ਕੀਤਾ। ਤੇ ਜਿੱਦਾਂ ਤੁਸੀਂ ਕਿਹਾ ਡਾਈਟ, ਡਾਈਟ ਦਾ ਸਰ ਬਹੁਤ ਇਸ਼ੂ ਆਉਂਦਾ। ਮਤਲਬ ਇੱਕ ਹੰਬਲ ਫੈਮਿਲੀ ਤੋਂ ਹੈ, ਮੇਰੇ ਪਾਪਾ ਸਿਰਫ ਉਦੋਂ ਸਿਪਾਹੀ ਸੀਗੇ ਤੇ ਤਿੰਨ ਬੱਚੇ ਪਾਲਣੇ, ਫੈਮਿਲੀ ਤੋਂ ਵੀ ਅਸੀਂ ਬਹੁਤ ਦੂਰ ਸੀ। ਤੁਸੀਂ ਮੰਨੋ ਕਿ ਸਾਡੀ ਫੈਮਿਲੀ ਘਰ-ਬਾਰ ਸਾਰਾ ਛੱਡ ਕੇ ਹੀ ਆਈ ਸੀ।
ਹੂੰ ਹੂੰ ਬਿਲਕੁਲ।
ਤਾਂ ਕਾਫੀ ਮੁਸ਼ਕਿਲ ਹੁੰਦੀ ਆ। ਤੇ ਹੁਣ ਮੈਨੂੰ ਲੱਗਦਾ ਹੋਰ ਵੀ ਮੁਸ਼ਕਿਲ ਆ, ਕਿਉਂਕਿ ਕੁਝ ਵੀ ਨੈਚੁਰਲ ਨਹੀਂ ਮਿਲ ਰਿਹਾ। ਜੇ ਤੁਸੀਂ ਨੈਚੁਰਲ ਸਬਜ਼ੀਆਂ ਵੀ ਲੈਣੀਆਂ, ਉਹ ਜ਼ਿਆਦਾ ਮਹਿੰਗੀਆਂ ਨੇ। ਮਤਲਬ ਇੱਧਰ ਜੇ ਤੁਹਾਨੂੰ 60 70 ਤੇ ਮਿਲ ਰਹੀ ਆ, ਜੇ ਤੁਸੀਂ ਕਹੋ ਕਿ ਆਰਗੈਨਿਕ ਲੈਣੀ ਆ, ਇੱਕ ਨਾ ਆਰਗੈਨਿਕ ਵਰਡ ਲਾ ਦਿੰਦੇ ਆ, ਤਾਂ ਫੇਰ ਤੁਹਾਨੂੰ ਉਹੀ ਚੀਜ਼ 150 200 ਦੀ ਮਿਲਦੀ ਆ।
ਪਹਿਲੀ ਗੱਲ ਤਾਂ ਆਰਗੈਨਿਕ ਮਿਲਦੀ ਹੈ ਨਹੀਂ ਜਲਦੀ ਕਿਤੇ, ਵੱਡੀ ਬਿਮਾਰੀ ਤੇ ਆ ਵਾ।
ਜੀ, ਮਤਲਬ ਕਾਫੀ ਮੁਸ਼ਕਿਲ ਆਉਂਦੀ ਹੈ ਡਾਈਟ ਦੀ। ਤੇ ਮੈਨੂੰ ਲੱਗਦਾ ਹੈ ਕਿ ਮੈਂ ਇਦਾਂ ਦਾ ਕੁਝ ਉਪਰਾਲਾ ਕਰਾਂ, ਜਾਂ ਜਿਵੇਂ ਅੱਜਕੱਲ YouTube 'ਚ ਕਾਫੀ ਨਾ ਚੱਲਦਾ ਹੈ ਕਿ ਤੁਸੀਂ ਘਰੇ ਉਗਾ ਸਕਦੇ ਹੋ, ਤੁਸੀਂ ਆਹ ਕਰ ਸਕਦੇ ਹੋ। ਮੈਨੂੰ ਉਹ ਛੋਟੀ ਛੋਟੀ ਟ੍ਰਿਕਸ ਬਹੁਤ ਪਿਆਰੀਆਂ ਲੱਗਦੀਆਂ ਨੇ, ਤਾਂ ਮੈਨੂੰ ਲੱਗਦਾ ਕਿ ਉਸ ਲਈ ਕੋਈ ਪ੍ਰੋਪਰ ਪਲੇਟਫਾਰਮ ਹੋਣਾ ਚਾਹੀਦਾ। ਵੈਸੇ ਮੈਨੂੰ ਆ ਵੀ ਲੱਗਦਾ ਹੈ ਕਿ ਮੈਂ ਲਾਈਫ 'ਚ ਆਪਣੀ ਕੰਪਨੀ ਖੋਲਾਂ। ਮਤਲਬ ਇਦਾਂ ਨਹੀਂ, ਸਪੋਰਟਸਮੈਨ ਵਾਸਤੇ।
ਹੂੰ ਹੂੰ
ਜਿਵੇਂ ਇਕਵਿਪਮੈਂਟ ਲਈ ਕਾਫੀ ਲੋਕੀ ਮਤਲਬ ਉਪਰਾਲਾ ਕਰ ਰਹੇ ਆ, ਜਾਂ ਕਹਿ ਲਓ ਕਿ ਤੁਸੀਂ ਕੱਪੜਿਆਂ ਲਈ ਵੀ ਬਹੁਤ ਲੋਕ ਕਰ ਰਹੇ ਆ। ਬਟ ਜਿਹੜਾ ਸਾਡਾ ਬੇਸਿਕ ਸਾਰੇ ਪਲੇਅਰ ਨੂੰ, ਜਿਵੇਂ ਮੈਂ ਐਜ਼ ਅ ਪਲੇਅਰ ਕਾਫੀ ਫੇਸ ਕੀਤਾ ਹੈ, ਇੰਜਰੀ ਦਾ ਪ੍ਰੋਬਲਮ ਆ।
ਹੂੰ ਹੂੰ
ਤਾਂ ਜਿਵੇਂ ਮੈਂ ਪਹਿਲਾਂ ਹੀ ਕਿਹਾ, ਨਿਊਟ੍ਰੀਸ਼ਨ ਕਰਕੇ ਸਾਰੇ ਅਫੋਰਡ ਨਹੀਂ ਕਰ ਸਕਦੇ, ਬਟ ਜਿਹੜਾ ਅਵੇਅਰਨੈਸ ਹੈ ਉਹ ਬਹੁਤ ਜ਼ਰੂਰੀ ਹੈ।
ਤੇ ਮੈਂ ਤੁਹਾਡੇ ਰਾਹੀਂ ਆਹੀ ਕਹੂੰਗੀ ਕਿ ਸਾਰੇ ਪਲੇਅਰ ਜਿਹੜੇ ਹੈਗੇ ਆ, ਉਹ ਵੀਡੀਓ ਦੇਖਣ, ਪਰ ਸਿਰਫ ਐਂਟਰਟੇਨਮੈਂਟ ਨਹੀਂ, ਆਪਣਾ ਰੀਹੈਬ ਦੇਖਣ, ਆਪਣਾ ਇੰਜਰੀ ਤੋਂ ਰਿਲੇਟਡ ਚੀਜ਼ਾਂ ਵੇਖਣ, ਕਿਉਂਕਿ ਜਿਵੇਂ ਕੋਈ ਪਲੇਅਰ ਹੈ ਨਾ, ਸਾਨੂੰ ਆਦਤ ਹੁੰਦੀ ਹੈ ਕਿ ਯਾਰ ਕੁਝ ਨਹੀਂ ਹੁੰਦਾ, ਆ ਮਲਿਆ, ਚੱਲ ਝਾੜ ਕੇ।
ਬਿਲਕੁਲ।
ਹਾਂ, ਇਸੇ ਕਰਕੇ ਮੈਂ ਵੀ ਕਾਫੀ ਇੰਜਰੀਆਂ ਖਾਧੀਆਂ। ਪਰ ਜਦੋਂ ਤੁਹਾਨੂੰ ਕੋਈ ਰਿਸਟ ਤੇ ਵੀ ਹੋਇਆ ਛੋਟਾ ਜਿਹਾ, ਜਿਵੇਂ ਅਸੀਂ ਬਾਕਸਰ ਹਾਂ, ਕਈ ਵਾਰੀ ਸਾਡਾ ਹੱਥ ਹੁੱਥ ਮੁੜ ਜਾਂਦਾ ਨਾ, ਹੁਣ ਮੈਂ ਕਿੱਕਾਂ ਸਟਾਰਟ ਕੀਤੀਆਂ ਤਾਂ ਪੈਰ 'ਚ ਕੋਈ ਦਿੱਕਤ ਆ ਸਕਦੀ ਹੈ, ਤੇ ਹੋਰ ਵੀ ਕਾਫੀ, ਮਤਲਬ ਆ ਤਾਂ ਮੈਂ ਸਮਾਲ ਇੰਜਰੀ ਕਿਹਾ, ਮੇਜਰ ਇੰਜਰੀ ਆ ਸਕਦੀ ਹੈ, ਤਾਂ ਉਹਦੀ ਵੀਡੀਓਜ਼ ਵੇਖੋ, ਇੱਕ ਦੋ ਨਹੀਂ, 100 150 ਵੇਖੋ, ਕਿਉਂਕਿ ਜ਼ਰੂਰੀ ਨਹੀਂ ਹੈ ਕਿ ਸਾਰੀ ਚੀਜ਼ ਸਾਨੂੰ ਫਿੱਟ ਹੋਵੇ। ਹੁੰਦਾ ਨਾ, ਬਾਡੀ ਬੜੀ ਡਿਫਰੈਂਟ ਹੁੰਦੀ ਹੈ, ਸਾਰੀ ਚੀਜ਼ਾਂ ਸੂਟ ਨਹੀਂ ਕਰਦੀਆਂ। ਤਾਂ ਮੈਂ ਚਾਹੂੰਗੀ ਕਿ ਬੱਚੇ ਅਵੇਅਰ ਹੋਣ। ਜਿਹੜਾ ਤੁਸੀਂ ਕਿਹਾ ਸੀ ਪਹਿਲੇ ਹੀ ਕਿ ਜਿਹੜੇ ਆਉਣ ਵਾਲੇ ਬੱਚੇ ਆ ਜਾਂ ਜਿਹੜਾ ਮੇਰੇ ਨਾਲ ਦੇ ਵੀ ਆ, ਲੋਕੀ ਇਗਨੋਰ ਕਰਦੇ ਆ। ਰੀਹੈਬ ਬਹੁਤ ਜ਼ਰੂਰੀ ਆ। ਤੇ ਅਗਰ ਜੇ ਜਿਵੇਂ ਜੋ ਅਫੋਰਡ ਕਰ ਸਕਦਾ ਹੈ, ਉਹ ਭਾਵੇਂ ਫਿਜ਼ੀਓਥੈਰੇਪੀ ਕਰਾਵੇ, ਕੁਝ ਕਰਾਵੇ। ਜੋ ਨਹੀਂ ਵੀ ਕਰ ਸਕਦੇ, ਉਹ ਪੱਕਾ ਆਪਣਾ YouTube ਵੇਖਣ, Instagram ਵੇਖਣ, ਕਿਉਂਕਿ ਵੇਖਣਾ ਤਾਂ ਅਸੀਂ ਹੈ ਹੀ, ਤਾਂ ਕੰਮ ਦੀ ਚੀਜ਼ ਵੇਖਣ ਦਾ ਹੀ ਫਾਇਦਾ।
ਕੰਮ ਦੀ ਚੀਜ਼ ਵੇਖੀ ਹੈ ਨਾ।
ਜੀ ਜੀ ਜੀ।
ਤੇ Priyanka ਦਾ ਕਿੱਦਾਂ ਹੁਣ ਮੈਰਿਜ ਬਾਰੇ, ਵਿਆਹ ਬਾਰੇ ਕੀ ਵਿਚਾਰ ਆ?
ਉਹ ਬੜੇ ਮਾੜੇ ਵਿਚਾਰ ਹੈ ਮੇਰੇ।
ਹਾਂ? ਮੈਨੂੰ ਲੱਗਦਾ ਪਹਿਲੀ ਗੱਲ ਤਾਂ ਮੁੰਡੇ ਬਾਰੇ ਤੁਹਾਨੂੰ ਵੇਖ ਕੇ ਡਰ ਕੇ ਭੱਜ ਜਾਂਦੇ ਹੋਣੇ, ਹਨਾ?
ਅਰੇ ਨਹੀਂ ਨਹੀਂ।
ਪਹਿਲਾਂ ਡਰਦੇ ਹੋਣੇ ਵੀ ਆ Priyanka ਨਾਲ ਜੇ ਮੈਰਿਜ ਹੋ ਗਈ ਤੇ ਮਾਰ ਤਾਂ ਪੈਣੀ ਪੈਣੀ ਆ।
ਅਰੇ ਨਹੀਂ ਨਹੀਂ ਨਹੀਂ, ਇਦਾਂ ਦੀ ਕੋਈ ਗੱਲ ਨਹੀਂ। ਮਤਲਬ ਸਾਰਿਆਂ ਦਾ ਮੈਨੂੰ ਲੱਗਦਾ ਆਪਣਾ ਆਪਣਾ ਮਾਈਂਡਸੈਟ ਹੁੰਦਾ ਹੈ। ਇੱਕ ਮੈਨੂੰ ਜੇ ਤੁਸੀਂ ਕਹੋ ਤਾਂ ਫਸਟ ਆਫ ਆਲ ਰਿਲੇਸ਼ਨਸ਼ਿਪ 'ਚ ਟਰਸਟ ਨਹੀਂ ਹੈਗਾ, ਉਹ ਮੇਰਾ personal issue, I don't know why. ਤੇ ਬਾਕੀ ਮੈਂ ਕਹੂੰਗੀ ਕਿ ਬਚਪਨ ਤੋਂ ਹੀ ਮੇਰਾ ਧਿਆਨ ਜ਼ਿਆਦਾ ਨਾ ਮੁਕਤੀ, ਨਿਰਵਾਣਾ, ਇਸ ਤਰਫ ਜ਼ਿਆਦਾ ਸੀ।
ਅੱਛਾ, ਮੈਰਿਜ ਕਰਾਉਣ ਦਾ ਹੈ ਨਹੀਂ ਕੋਈ ਵਿਚਾਰ?
ਨਹੀਂ।
ਪੱਕੀ ਗੱਲ ਆ?
ਹਾਲੇ ਤਾਂ ਪੱਕੀ ਆ।
ਵਕਤ ਦਾ ਪਤਾ ਕੋਈ ਨਹੀਂ ਵੈਸੇ ਨਾ।
ਮੈਂ ਕਦੇ ਕਨਫਰਮੇਸ਼ਨ ਨਹੀਂ ਕਹਿੰਦੀ, ਕੱਲ ਕੌਣ ਕਿੱਥੇ ਹੋਵੇ, ਕੌਣ, ਕੋਈ ਨਹੀਂ ਕਹਿ ਸਕਦਾ।
ਕੋਈ ਪਤਾ ਥੋੜਾ ਕਿ ਗੇਮ ਕਰਦੇ ਕਰਦੇ ਕੋਈ ਸਪੋਰਟਸਮੈਨ ਹੀ ਕੋਈ ਜ਼ਿੰਦਗੀ ਵਿੱਚ ਕੋਈ ਇਹੋ ਜਿਹਾ ਆ ਜਾਏ ਕੋਈ।
ਅੱਜ ਤੱਕ ਤਾਂ ਹੋਇਆ ਨਹੀਂ, ਇੰਨੇ ਸਾਲ ਹੋ ਗਏ, ਇਦਾਂ ਦਾ ਕੋਈ ਕੁਝ।
ਬਚੇ ਹੋ, ਬਚੇ ਹੋਏ ਹੋ?
ਮੈਂ ਬਸ ਸੁਖੀ ਹਾਂ।
ਬਚੇ ਹੋ, ਉਹੀ ਉਹੀ ਬਚੇ ਹੋ ਨਾ।
ਸੁਖੀ ਹਾਂ, ਸੁਖੀ।
ਮੈਨੂੰ ਲੱਗਦਾ ਤੁਸੀਂ ਘੱਟ ਬਚੇ ਹੋ, ਜਿਨ੍ਹਾਂ ਨੇ ਤੁਹਾਡੇ ਨਾਲ ਮੈਰਿਜ ਕਰਾਣੀ ਨਾ, ਉਹ ਜ਼ਿਆਦਾ ਬਚੇ ਹੋਣੇ ਆ।
ਨਹੀਂ ਨਹੀਂ, ਤੁਸੀਂ ਤਾਂ ਸਾਰੇ ਰੋਕੇ ਮੈਂਟਲ ਨਹੀਂ ਹੁੰਦੇ।
ਨਹੀਂ ਨਹੀਂ।
ਨਹੀਂ ਨਹੀਂ, ਤੁਸੀਂ ਇਦਾਂ ਨਾ ਸੋਚੋ। ਮੇਰੇ ਕਾਫੀ ਫਰੈਂਡਸ ਨੇ ਜਿਹੜੇ ਮੈਰਿਡ ਆ ਤੇ ਉਹ ਕਾਫੀ ਖੁਸ਼ ਨੇ, ਇਦਾਂ ਦੀ ਕੋਈ ਗੱਲ ਨਹੀਂ। ਬਟ ਮੈਨੂੰ ਲੱਗਦਾ ਕਿ ਮੇਰਾ ਰਸਤਾ ਵੱਖਰਾ ਹੈ।
Priyanka ਵੈਸੇ ਜਿਵੇਂ ਲੱਗਦਾ ਨਾ ਗੇਮ ਕਰਦੀ ਆ ਤੇ ਗੁੱਸਾ ਹੋਣਾ, ਪਰ Priyanka ਜੀ ਵੈਸੇ ਗੁੱਸਾ ਨਹੀਂ ਜਿਹਾ ਲੱਗ ਰਿਹਾ, ਵਾਕਈ ਲੱਗਦਾ ਫੇਸ ਤੋਂ।
ਸਰ, ਮੈਂ ਤੁਹਾਨੂੰ ਕਹਿ, ਮੈਂ ਐਕਚੁਅਲੀ ਡਾਇਰੈਕਟ
ਰਿਲੇਸ਼ਨ ਬਣਾਉਣ ਵਾਲੀ ਆ, ਪਿਆਰ ਕਰਨ ਵਾਲੀ ਆ।
ਹਾਂ ਸਰ, ਉੱਦਾਂ ਮੈਂ ਸਰ ਉਹੀ ਹੈ, ਮੇਰੀ ਨੱਕ ਤੇ ਮੱਖੀ ਨਾ ਬੈਠੇ ਅੰਟਿਲ ਅਨਲੈਸ।
ਬਸ ਬਸ, ਇਹ ਜੀ ਆ।
ਜੇ ਤੁਸੀਂ ਨਹੀਂ ਬੋਲੋਗੇ ਤਾਂ ਨਹੀਂ ਸੁਣੋਗੇ।
ਔਰ ਜ਼ਿੰਦਗੀ ਵਿੱਚ ਅਗਰ ਤੁਹਾਨੂੰ ਕੁਝ ਕਰਨਾ ਪਵੇ, ਕੁਝ ਸਪੈਸ਼ਲ ਕਿਸੇ ਲਈ, ਕੀ ਕਰਨਾ ਚਾਹੋਗੇ?
ਸਰ, ਮੈਂ ਉਹ ਪਹਿਲੇ ਹੀ ਸ਼ਾਇਦ ਤੁਹਾਨੂੰ ਦੱਸਤਾ, ਇੱਕ ਤਾਂ ਸਪੋਰਟਸਮੈਨ ਵਾਸਤੇ। ਬਾਕੀ ਮੇਰਾ ਸਰ ਅੱਜਕੱਲ੍ਹ ਜਿਹੜਾ ਤੁਸੀਂ ਦੇਖ ਲਓ, ਕ੍ਰਾਈਮ ਬਹੁਤ ਹੈ। ਪਰ ਸਪੈਸੀਫਿਕਲੀ ਮੈਨੂੰ ਲੱਗਦਾ ਕਿ ਜਿਹੜਾ ਚਾਈਲਡ ਨੂੰ ਲੈ ਕੇ ਕ੍ਰਾਈਮ ਹੋ ਰਿਹਾ, ਉਸ ਵੇਲੇ ਮੇਰਾ ਮਤਲਬ ਉਹ ਚੀਜ਼ ਮੈਨੂੰ, ਮੇਰੇ ਦਿਲ ਨੂੰ ਬਹੁਤ ਪਸੀਜਦੀ ਹੈ। ਮਤਲਬ ਮੈਨੂੰ ਲੱਗਦਾ ਕਿ ਮੈਂ ਉਸ ਥਾਂ ਤੇ ਕੰਮ ਕਰਨਾ ਚਾਹੁੰਦੀ ਹਾਂ। ਤੇ ਮਤਲਬ ਉਹ ਇੱਦਾਂ ਦੀ ਕੋਈ, ਕੀ ਕਹਿ ਸਕਦੇ ਹੋ, ਐਸੋਸੀਏਸ਼ਨ ਹੋਵੇ ਜਾਂ ਕੋਈ ਵੈਲਫੇਅਰ ਸੁਸਾਇਟੀ ਹੋਵੇ, ਮੈਂ ਉਹਦੇ ਨਾਲ ਜੁੜਨਾ ਚਾਹੂੰਗੀ ਇਨ ਫਿਊਚਰ, ਕਿਉਂਕਿ ਹੱਲੇ ਤਾਂ ਸਾਨੂੰ ਅਲਾਉਡ ਨਹੀਂ ਹੈਗਾ।
ਸਪੋਰਟਸ ਵਿੱਚ ਮੁਸ਼ਕਲਾਂ ਬਹੁਤ ਜ਼ਿਆਦੀਆਂ ਹੁੰਦੀਆਂ।
ਜੀ।
ਹੈ ਨਾ? ਤੇ ਸਭ ਤੋਂ ਜ਼ਿਆਦਾ ਤੁਹਾਨੂੰ ਇਹਦੇ ਵਿੱਚ ਕਿਸੇ ਦੀ ਕੋਈ ਹੈਲਪ ਮਿਲੀ ਹੋਵੇ ਜਦੋਂ ਭਰਤੀ ਨਹੀਂ ਸੀ ਹੋਏ, ਉਸ ਤੋਂ ਪਹਿਲਾਂ? ਕਿਉਂਕਿ ਹੁਣ ਤੇ ਮਹਿਕਮੇ 'ਚ ਭਰਤੀ ਹੋ ਗਏ, ਫਿਰ ਤੇ ਤੁਹਾਨੂੰ ਹੈਲਪ ਆਲਰੇਡੀ ਮਿਲ ਹੀ ਗਈ, ਹੈ ਨਾ? ਵੀ ਸੈਲਰੀ ਪਤਾ ਵੀ ਹੁਣ ਹੈਗੀ ਆ, ਗੇਮ ਕਰਾਂਗੇ ਤੇ।
ਨਹੀਂ ਨਹੀਂ ਸਰ, ਹੁਣ ਵੀ ਹੈਲਪ ਦੀ ਲੋੜ ਪੈਂਦੀ ਹੈ, ਸੱਚੀ ਪੈਂਦੀ ਹੈ।
ਪੈਂਦੀ ਹੈ?
ਪਰ ਮੈਨੂੰ ਮਿਲੀ ਨਹੀਂ।
ਅੱਛਾ, ਮਿਲੀ ਨਹੀਂ?
ਨਹੀਂ ਸਰ, ਆਹ ਕਹੂੰਗੀ ਮੈਂ।
ਨਹੀਂ, ਇਸ ਤੋਂ ਪਹਿਲਾਂ,
ਹਾਂ, ਮਹਿਕਮੇ 'ਚ ਭਰਤੀ ਹੋਣ ਤੋਂ ਪਹਿਲਾਂ ਮੈਂ ਕਹੂੰਗੀ ਕਿ ਨਹੀਂ ਸਰ, ਐਕਚੁਅਲੀ ਮੈਨੂੰ ਹੈਲਪ ਕਿਤੋਂ ਵੀ ਨਹੀਂ ਮਿਲੀ। ਆਹ ਨਹੀਂ ਮੈਂ ਕਹੂੰਗੀ ਨਾ, ਮੈਨੂੰ ਉਦੋਂ ਮਤਲਬ ਪ੍ਰਾਈਜ਼ ਮਨੀ ਵੀ ਹੁੰਦੀ ਸੀ ਤੇ ਤੁਸੀਂ ਮਿਸ ਕਰ ਗਏ ਤਾਂ ਉਹ ਵੀ ਨਹੀਂ ਮਿਲੀ। ਬਟ ਆਹ ਆ ਕਿ ਮੈਂ ਥੋੜ੍ਹਾ ਲੱਕੀ ਸੀ ਕਿ ਮੇਰੀ ਗੇਮ ਵਧੀਆ ਸੀ ਤਾਂ ਮੈਂ ਕੈਂਪਾਂ 'ਚ ਰਹਿੰਦੀ ਸੀ। ਇੰਡੀਆ ਕੈਂਪ 'ਚ ਤੁਹਾਨੂੰ ਪ੍ਰੋਪਰ ਡਾਈਟ ਵਗੈਰਾ, ਖਾਣਾ ਰਹਿਣਾ ਹੀ ਸਰ ਮੇਨ ਹੈ, ਤਾਂ ਉਹ ਮੈਨੂੰ ਮਿਲਦੀ ਰਹੀ। ਤੇ ਉੱਧਰੋਂ ਮੈਨੂੰ ਨੌਲੇਜ ਵੀ ਬਹੁਤ ਮਿਲੀ, ਜਿਵੇਂ ਮੈਂ ਤੁਹਾਨੂੰ ਰੀਹੈਬ ਦੀ ਗੱਲ ਦੱਸੀ ਆ, ਉਹ ਮੈਂ ਕੈਂਪ 'ਚ ਹੀ ਦੇਖਿਆ। ਅੱਛੇ ਅੱਛੇ ਪਲੇਅਰ ਆ ਜੋ ਡੇਲੀ ਹੀ ਪ੍ਰੈਕਟਿਸ ਕਰ ਰਹੇ ਆ। ਸਾਡੀ ਬਾਡੀ ਇਸ ਲਈ ਨਹੀਂ ਬਣੀ, ਹੈ ਨਾ? ਬਟ ਜਦੋਂ ਅਸੀਂ ਡੇਲੀ ਕੋਈ ਇੱਕ ਮੂਵਮੈਂਟ ਕਰ ਰਹੇ ਹਾਂ, ਭਾਵੇਂ ਤੁਸੀਂ ਕਹੋ ਪੜ੍ਹਨ ਵਾਲੇ ਬੱਚਿਆਂ ਦੇ ਵੀ ਹੱਥ ਤੁਸੀਂ ਵੇਖੋ, ਕਈ ਵਾਰੀ ਉਹ ਕਹਿਣਗੇ ਸਾਡੇ ਹੱਥ ਨਹੀਂ ਚੱਲਦੇ, ਤਾਂ ਅਸੀਂ ਤਾਂ ਪੂਰੀ ਸਰੀਰ ਹਿਲਾ ਰਹੇ ਹਾਂ, ਸਾਨੂੰ ਵੀ ਤਾਂ ਦਿੱਕਤ ਆਉਂਦੀ ਹੈ।
ਕਿੰਨੇ ਘੰਟੇ ਦੀ ਪ੍ਰੈਕਟਿਸ, ਕਿੰਨਾ ਟਾਈਮ ਲਗਾਉਂਦੇ ਹੋ ਤੁਸੀਂ?
ਸਰ, ਪ੍ਰੈਕਟਿਸ ਵੀ ਵੱਖਰੀ ਵੱਖਰੀ ਹੁੰਦੀ ਹੈ। ਜਿਵੇਂ ਜਿਹੜਾ ਆਫ ਸੀਜ਼ਨ ਆ, ਤਾਂ ਸਾਡਾ ਡਿਊਰੇਸ਼ਨ 2 ਤੋਂ 2.5 ਘੰਟੇ ਵੀ ਹੋ ਸਕਦਾ ਹੈ। ਕਈ ਵਾਰੀ ਅਸੀਂ 3-3 ਘੰਟੇ ਵੀ ਲਾਉਂਦੇ ਹਾਂ। ਪਰ ਜਦੋਂ ਜਿਵੇਂ ਹੁਣ ਕੰਪੀਟੀਸ਼ਨ ਟਾਈਮ ਆ ਗਿਆ, ਤਾਂ ਸਾਡੀ ਪ੍ਰੈਕਟਿਸ ਇੰਟੈਂਸ ਹੋ ਜਾਂਦੀ ਹੈ। ਮਤਲਬ ਕੰਮ ਜ਼ਿਆਦਾ ਕਰਨ, ਬਾਡੀ ਦੀ ਪਾਵਰ ਜ਼ਿਆਦਾ ਲਾਣੀ ਆ, ਪਰ ਟਾਈਮਿੰਗ ਘੱਟ ਹੁੰਦੀ ਹੈ, 1.5 ਘੰਟਾ।
ਜਨਰਲ ਡਿਊਟੀ ਤਾਂ ਨਹੀਂ ਲੱਗਦੀ?
ਜਨਰਲ ਸਰ, ਵੈਸੇ ਤਾਂ ਅਸੀਂ ਟੱਚਵੁੱਡ ਸਰਕਾਰ ਦਾ ਧੰਨਵਾਦ ਆ ਕਿ ਅਸੀਂ ਫ੍ਰੀ ਹਾਂ। ਬਟ ਜਿਹੜੀ ਆਪਣੀ ਕਹਿ ਲਓ ਕਿ ਇਲੈਕਸ਼ਨ ਡਿਊਟੀ ਜਾਂ ਕੋਈ ਐਮਰਜੈਂਸੀ ਸਪੈਸ਼ਲ ਡਿਊਟੀਜ਼ ਲੱਗਦੀ ਆ ਸਾਡੀ।
ਸਪੈਸ਼ਲ ਡਿਊਟੀ ਜਿੱਦਾਂ। ਵੈਸੇ ਸਿਰਫ ਖੇਡ ਲਿਆ?
ਨਹੀਂ ਨਹੀਂ, ਉਹ ਤਾਂ ਮੈਂ ਤੁਹਾਨੂੰ ਪਹਿਲੇ ਕਿਹਾ, ਸਰਕਾਰ ਦਾ ਬਹੁਤ ਬੜਾ ਧੰਨਵਾਦ ਆ ਕਿ ਸਾਨੂੰ ਪਲੇਅਰਾਂ ਨੂੰ ਇੰਨੀ ਛੂਟ ਦਿੱਤੀ ਆ।
ਖੇਡ ਲਿਆ, ਸੋ ਲਿਆ।
ਲੈ ਸਰ, ਸੋ ਲਿਆ ਕਿੱਦਾਂ? ਬਹੁਤ ਪੜ੍ਹਾਈ ਕਰਨੀ ਪੈਂਦੀ ਹੈ, ਬਹੁਤ ਆਪਣਾ ਸਰੀਰ ਵੇਖਣਾ ਪੈਂਦਾ ਹੈ।
ਹਾਂ, ਨਹੀਂ, ਖੇਡ ਲਿਆ, ਉਹ ਕੀ ਕਰਨਾ ਕੀ ਹੋਰ, ਖੇਡਣਾ ਤੇ ਸੋਣਾ ਬਸ।
ਬਸ ਸਰ, ਫਿਰ ਸਾਰੇ ਕਰ ਲੈਣ। ਸਰ, ਪਤਾ ਹੈ, ਗਲਤਫਹਿਮੀ ਹੈ ਐਕਚੁਅਲੀ। ਲੋਕੀ ਸੋਚਦੇ ਆ ਕਿ ਸਿਰਫ ਦਿਮਾਗ ਲਾਉਂਦੇ ਆ, ਪੜ੍ਹਾਈ ਵਾਲੇ ਬੱਚੇ ਦਿਮਾਗ ਲਾ ਰਹੇ ਆ, ਉਹੀ ਬੈਟਰ ਆ। ਪਲੇਅਰ ਵੀ ਬਹੁਤ ਕਰਦੇ ਆ। ਅਸੀਂ ਦਿਮਾਗ ਵੀ ਲਾ ਰਹੇ ਹਾਂ, ਅਸੀਂ ਕੁੱਟ ਵੀ ਖਾ ਰਹੇ ਹਾਂ ਤੇ ਅਸੀਂ ਆਪਣਾ ਫਿਜ਼ੀਕਲ ਵੀ ਉਹ ਕਰ ਰਹੇ ਹਾਂ। ਤੁਸੀਂ ਆਹ ਸੋਚੋ ਕਿ ਜਿਵੇਂ ਬਾਕਸਿੰਗ ਹੈ, ਭਾਵੇਂ ਕਿਕ ਬਾਕਸਿੰਗ ਹੈ, ਭਾਵੇਂ ਰੈਸਲਰ ਆ, ਭਾਵੇਂ ਤੁਸੀਂ ਜੂਡੋ ਪਲੇਅਰ ਲੈ ਲਓ।
ਅੱਛਾ, Priyanka, ਮੈਨੂੰ ਮੈਂ ਤਾਂ ਗੱਲ ਕਰ, ਮੈਂ ਫਰਕ ਦੱਸੋ, ਕਿਉਂਕਿ ਸਾਡੇ ਜਿਹੜੇ ਦਰਸ਼ਕ ਆ, ਜਿਹੜੇ ਬੱਚੇ ਆ ਸਪੋਰਟਸਮੈਨ, ਥੋੜ੍ਹਾ ਜਿਹਾ ਬਾਕਸਿੰਗ ਤੇ ਕਿਕ ਬਾਕਸਿੰਗ, ਇਹ 'ਚ ਫਰਕ ਕੀ ਹੈਗਾ ਵੈਸੇ?
ਸਰ, ਬਹੁਤ ਪਿਆਰਾ ਫਰਕ ਆ।
ਅੱਛਾ।
ਮੈਨੂੰ ਬਹੁਤ ਪਿਆਰਾ ਲੱਗਿਆ ਸਰ, ਮੈਂ ਬਹੁਤ ਇੰਜੋਏ ਕੀਤਾ।
ਹਾਂ।
ਕਿਉਂਕਿ ਮੈਂ ਕਦੀ ਲੱਤਾਂ ਨਹੀਂ ਮਾਰੀਆਂ ਸੀ।
ਕਿਉਂਕਿ ਇੱਕ ਬਾਕਸਿੰਗ ਦੇ ਵਿੱਚ ਇੱਕ ਤਾਂ ਹੁੰਦਾ ਆਪਣਾ ਬਸ ਸਿਰਫ, ਹੈ ਨਾ?
ਸਰ, ਬਾਕਸਿੰਗ 'ਚ ਸਰ ਪੰਚੇਸ ਹੈ। ਤੁਸੀਂ ਕਹਿ ਲਓ ਕਿ ਸਾਡੇ 6 ਮੇਨ ਪੰਚੇਸ ਹੁੰਦੇ ਆ ਤੇ ਉਹੀ ਸਾਰਾ ਕੰਬੀਨੇਸ਼ਨ ਆ।
ਫਾਉਲ ਕਿਹੜੇ ਕਿਹੜੇ ਹੁੰਦੇ ਆ ਤੁਹਾਡੇ 'ਚ?
ਬਾਕਸਿੰਗ 'ਚ?
ਹਾਂ, ਤੁਹਾਡੇ KICK BOXING 'ਚ।
KICK BOXING 'ਚ ਸਰ, KICK BOXING 'ਚ ਕਾਫੀ ਫਾਉਲ ਨੇ। ਇਹ ਕਾਫੀ ਤੁਸੀਂ ਕਹੋ ਕਿ ਕਿਉਂਕਿ ਡੇਂਜਰ ਜ਼ਿਆਦਾ ਹੈ। ਜਿਵੇਂ ਇਹ 'ਚ ਕਿੱਕ ਵੀ ਲੱਗਣੀ ਆ ਤੇ ਪੰਚੇਸ ਵੀ ਲੱਗਣੇ ਆ, ਤੇ ਕਈ ਬੱਚਿਆਂ ਦੀ ਰਿਬਸ ਟੁੱਟ ਜਾਂਦੀਆਂ, ਚਿਨ ਟੁੱਟ ਜਾਂਦੀ ਹੈ, ਕਈ ਬੱਚੇ ਆਪਣੇ ਅਨਕੌਂਸ਼ੀਅਸ ਹੋ ਜਾਂਦੇ ਆ ਕਿਉਂਕਿ ਜਦੋਂ ਕਿੱਕ ਡਾਇਰੈਕਟ ਮੂੰਹ ਤੇ ਵੱਜਦੀ ਆ।
ਬੜੀ ਵੈਸੇ ਆਮ ਬਾਕਸਿੰਗ ਨਾਲੋਂ ਜ਼ਿਆਦਾ ਖਤਰਨਾਕ ਨਹੀਂ ਵੈਸੇ ਆ ਹੋ ਗਈ?
ਸਰ, ਮੈਨੂੰ ਵੀ ਲੱਗੀ।
ਹਨਾ?
ਪਰ ਸਰ ਆਇਆ ਕਿ
ਡਰ ਨਹੀਂ ਲੱਗਦਾ?
ਸਰ, ਪੈਸ਼ਨ ਹੀ ਉੱਦਾਂ ਦਾ ਆ।
ਜੇ ਟੱਕਰ ਗਿਆ ਕੋਈ ਅੱਗੋਂ? ਜੇ ਅੱਗੋਂ ਕੋਈ ਟੱਕਰ ਗਿਆ ਕੋਈ ਉੱਦਾਂ ਹੂੰ, ਅੱਛਾ।
ਮੈਂ ਕਿਹਾ ਨਾ, ਪੈਸ਼ਨ ਹੀ ਉੱਦਾਂ ਦਾ ਹੈ। ਸਾਨੂੰ ਮਜ਼ਾ ਹੀ ਉੱਧਰ ਆਉਂਦਾ ਹੈ।
ਯਾਨੀ ਕਿ ਡਰ ਨਹੀਂ ਆਉਂਦਾ, ਮਜ਼ਾ ਆਉਂਦਾ।
ਮਜ਼ਾ ਬਹੁਤ ਆਉਂਦਾ ਸਰ।
ਅੱਛਾ।
ਜਦੋਂ ਹੁਣ ਮੈਂ ਨਵੀਂ ਨਵੀਂ 1.5 ਸਾਲ ਪਹਿਲੇ ਲੱਤਾਂ ਸਿੱਖੀਆਂ ਕਿ ਕਿਕਸ ਵੀ ਕਰਨੀ ਆ ਤੁਸੀਂ, ਜਿਵੇਂ ਮੈਂ ਲੋ ਕਿੱਕ ਦੀ ਪਲੇਅਰ ਆ, ਸਾਡੇ ਨੀ ਤੋਂ ਉੱਤੇ ਮਾਰਦੇ ਆ। ਮੇਰੀ ਫਰੈਂਡ ਆ, ਉਹ ਫੁੱਲ ਕੰਟੈਕਟ ਦੀ ਪਲੇਅਰ ਆ, ਉਹ ਕਮਰ ਤੇ ਉੱਤੇ ਮਾਰਦੀ ਆ। ਤਾਂ ਮਤਲਬ ਕਿੱਦਾਂ ਤੁਹਾਨੂੰ ਐਕਚੁਅਲੀ ਟਾਰਗੇਟ ਤੇ ਮਾਰਨਾ ਹੈ।
ਹੂੰ
ਤਾਂ ਲੋਕੀ ਸੋਚਦੇ ਆ, ਜਿਵੇਂ ਮੈਂ ਪਹਿਲਾਂ ਵੀ ਕਹਿ ਰਹੀ ਸੀ ਕਿ ਸਾਰਾ ਕੁਝ ਈਜ਼ੀ ਆ, ਈਜ਼ੀ ਨਹੀਂ ਆ, ਕਿਉਂਕਿ ਸਾਹਮਣੇ ਵਾਲਾ ਵੀ ਉਨੀ ਪ੍ਰੈਕਟਿਸ ਕਰਕੇ ਆਇਆ, ਭਾਵੇਂ ਕੋਈ ਵੀ ਗੇਮ ਹੋਵੇ।
ਹਾਂ, ਕੋਈ ਵੀ ਹੋਏ, ਹਰ ਬੰਦਾ ਤਿਆਰੀ ਕਰਕੇ ਆਉਂਦਾ ਵੀ ਮੈਂ ਇਹਦੇ ਫੱਟੇ ਚੱਕਣੇ ਹੀ ਚੱਕਣੇ ਆ।
ਤਿਆਰੀ ਕਰਕੇ ਆਂਦਾ ਹੈ। ਤੇ ਸਰ, ਬਿਲਕੁਲ ਮਿਲੀ ਸੈਕਿੰਡਸ ਦਾ ਡਿਸੀਜਨ ਹੁੰਦਾ ਹੈ। ਜਿਵੇਂ ਕਿਸੇ ਨੇ ਕਿੱਕ ਕੀਤਾ, ਭਾਵੇਂ ਉਹ ਦਾ ਹੀ ਮਾਰ ਰਿਹਾ, ਰੈਸਲਰ ਕਹਿੰਦੇ ਨਾ ਅਸੀਂ ਦਾ ਮਾਰ ਰਹੇ ਹਾਂ।
ਦਾ ਮਾਰ ਲਾ।
ਮਤਲਬ ਸੈਕਿੰਡਸ 'ਚ ਤੁਸੀਂ ਦੇਖੋ ਗੇਮ ਬਦਲ ਜਾਂਦੀ ਹੈ। ਕੋਈ ਬੰਦਾ ਥੱਲੇ ਵੀ ਹੋਵੇ, ਕੋਈ ਇਦਾਂ ਦਾ ਕੰਮ ਕਰ ਦਿੰਦਾ ਹੈ ਕਿ ਦੂਜਾ ਬੰਦਾ ਹਾਰ ਜਾਂਦਾ ਹੈ। ਤਾਂ ਸਰ, ਬਹੁਤ ਮਿਹਨਤ ਲੱਗਦੀ ਆ, ਬਹੁਤ ਪ੍ਰੀਸਾਈਜ਼ ਆਪਣਾ ਦਿਮਾਗ ਲਾਣਾ ਪੈਂਦਾ ਹੈ। ਬਟ ਆਇਆ ਕਿ ਸਾਡਾ ਪੈਸ਼ਨ ਵੱਖਰਾ ਹੈ।
ਟੈਕਨੀਕ ਹੈ।
ਟੈਕਨੀਕ ਆ, ਬਾਡੀ ਪਾਵਰ ਆ। ਟੈਕਨੀਕ ਵੀ ਕੰਮ ਨਹੀਂ ਆਊਗੀ ਜੇ ਸਰੀਰ 'ਚ ਜਾਨ ਹੀ ਨਹੀਂ ਹੈਗੀ।
ਹੂੰ ਹੂੰ
ਮਤਲਬ ਜੇ ਮੈਂ ਤੁਹਾਨੂੰ ਖਿੱਚਣਾ ਆ, ਮੈਂ ਤੁਹਾਨੂੰ ਪੰਚ ਮਾਰਨਾ।
ਨਾ, ਮੈਨੂੰ ਨਾ ਖਿੱਚੋ, ਕੋਈ ਗੱਲ ਨਹੀਂ।
ਨਹੀਂ ਨਹੀਂ ਨਹੀਂ, ਉੱਦਾਂ
ਡਰ ਲੱਗਣ ਲੱਗ ਪਿਆ Priyanka ਤੋਂ।
ਨਹੀਂ ਨਹੀਂ ਸਰ, ਡਰੋ ਨਾ। ਮੈਂ ਕਿਹਾ ਨਾ ਠੀਕ ਆ, ਅਸ ਆਪਣਾ ਸਾਰਾ ਐਗਰੈਸ਼ਨ ਅਸੀਂ ਨਾ ਗਰਾਊਂਡ 'ਚ ਕੱਢ ਆਉਂਦੇ ਆ।
ਠੀਕ ਹੈ। ਗੁੱਸਾ ਗੁੱਸਾ ਆਉਂਦਾ?
ਮੈਂ ਕਿਹਾ ਨਾ ਸਰ, ਆਪਣਾ ਸਾਰਾ ਅਗਰੈਸ਼ਨ ਗਰਾਊਂਡ 'ਚ ਕੱਢ ਕੇ ਹਾਂ, ਕਿੱਟਾਂ ਨੂੰ ਕੁੱਟ ਲਈਦਾ।
ਗਰਾਊਂਡ 'ਚ ਕੱਢਦੇ ਹੋ? ਕਿੱਟਾਂ ਨੂੰ ਘੁੱਟ ਲਈਦਾ।
ਜੀ।
ਤੇ ਹੁਣ ਤੁਸੀਂ ਜਾ ਰਹੇ ਹੋ ਵਰਲਡ ਚੈਂਪੀਅਨਸ਼ਿਪ 'ਚ, ਹਨਾ?
ਹਾਂਜੀ ਸਰ।
ਕੀ ਟਾਰਗੇਟ?
ਸਰ, ਟਾਰਗੇਟ ਤਾਂ ਗੋਲਡ ਹੀ ਆ।
ਗੋਲਡ ਲੈ ਕੇ ਆਣਾ?
ਬਸ ਸਰ, ਉਹਦੀ ਤਿਆਰੀ ਆ ਪੱਕੀ।
ਸੋਚਿਆ ਪੂਰਾ?
ਸੋਚਿਆ ਤਾਂ ਹੋਇਆ ਸਰ।
ਇੰਡੀਆ ਨੂੰ ਰਿਪਰੈਜ਼ੈਂਟ ਕਰੋਗੇ ਪੂਰਾ?
ਬਸ ਸਰ, ਉਹਦੇ ਲਈ ਜੀ ਰਹੇ ਹਾਂ।
ਜੀ ਰਹੇ ਹੋ?
ਹਾਂਜੀ ਸਰ।
ਚਲੋ ਜੀ, Priyanka ਦੀ ਪੂਰੀ ਤਿਆਰੀ ਹੈ ਕਿ ਮੈਂ ਵਰਲਡ ਕੱਪ ਜਿਹੜਾ ਲੈ ਕੇ ਆਉਣਾ ਵਾ ਚੈਂਪੀਅਨਸ਼ਿਪ ਦੇ ਵਿੱਚ, ਤੇ ਸਾਨੂੰ ਵੀ ਉਮੀਦ ਹੈ ਕਿ Priyanka ਬਹੁਤ ਮਿਹਨਤ ਕਰ ਰਹੀ ਆ ਤੇ ਸਾਡੀ ਪਰਮਾਤਮਾ ਅੱਗੇ ਦੁਆ ਕਿ ਆਉਣ ਵਾਲੇ ਟਾਈਮ 'ਤੇ ਪੂਰਾ ਇੰਡੀਆ ਦਾ ਪੂਰੇ ਦੁਨੀਆ ਦੇ ਵਿੱਚ ਨਾਮ ਰੋਸ਼ਨ ਕਰੇ।
ਤੇ ਵਰਲਡ ਚੈਂਪੀਅਨਸ਼ਿਪ ਦੇ ਵਿੱਚ ਨਾਮ ਕਮਾਵੇ। ਤੇ ਅੱਜ ਦਾ ਜਿਹੜਾ ਪ੍ਰੋਗਰਾਮ ਸਾਡਾ ਇਹੋ ਹੀ ਸੀ ਕਿ ਦਰਸ਼ਕ ਜਿਹੜੇ ਬੱਚੇ ਆ, ਸਪੋਰਟਸਮੈਨ, ਇਹਨਾਂ ਨੂੰ ਵੇਖ ਕੇ ਅਵੇਅਰ ਹੋ ਸਕਣ ਤੇ ਕੁਝ ਜਿਹੜੇ ਸਪੋਰਟਸਮੈਨ ਆ ਦਿਲ ਛੱਡ ਜਾਂਦੇ ਆ, ਹਿੰਮਤ ਛੱਡ ਜਾਂਦੇ ਆ ਕਿ ਯਾਰ ਸ਼ਾਇਦ ਕੁਝ ਨਹੀਂ ਹੋਣਾ। ਘਬਰਾਉਣ ਦੀ ਕੋਈ ਗੱਲ ਨਹੀਂ। ਜ਼ਿੰਦਗੀ ਵਿੱਚ ਕਹਿੰਦੇ ਕਿ ਮਿਹਨਤ ਕਰੋ ਤਾਂ ਕਾਮਯਾਬੀ ਮਿਲਦੀ ਮਿਲਦੀ ਆ। ਤੇ ਫਿਰ ਤੁਹਾਨੂੰ ਇਹੋ ਜਿਹੀ ਕਿਸੇ ਪਰਸਨੈਲਿਟੀ ਦੇ ਨਾਲ ਤੁਹਾਡੀ ਮੁਲਾਕਾਤ ਕਰਾਵਾਂਗੇ। ਤਦ ਤੱਕ ਲਈ ਸ਼ੋਅ ਕੀ ਬਣਨ ਦਿਓ ਆਗਿਆ। ਸਤਿ ਸ਼੍ਰੀ ਅਕਾਲ। ਵਰਲਡ ਕੱਪ ਚੈਂਪੀਅਨਸ਼ਿਪ ਦੇ ਵਿੱਚ ਗੋਲਡ ਮੈਡਲ ਲੈ ਕੇ ਆਏ ਸੀ ਤੇ ਹੁਣ ਉਹ ਦੁਬਾਰਾ ਵਰਲਡ ਚੈਂਪੀਅਨਸ਼ਿਪ ਵਾਸਤੇ ਖੇਡਣ ਵਾਸਤੇ ਜਾ ਰਹੇ ਨੇ। ਤੇ ਅੱਜ ਉਹਨਾਂ ਨਾਲ ਗੱਲ ਕਰਦੇ ਹਾਂ ਕਿ ਆਉਣ ਵਾਲੇ ਟਾਈਮ ਤੇ ਉਹਨਾਂ ਦੀ ਕੀ ਸੋਚ ਹੈ, ਕੀ ਕਰਨਾ ਚਾਹੁੰਦੇ ਨੇ। ਹਾਂਜੀ Priyanka ਜੀ, ਸਭ ਤੋਂ ਪਹਿਲਾਂ ਤਾਂ ਸਵਾਗਤ ਤੁਹਾਡਾ Dainik Ujala ਵਿੱਚ।
Thank you so much for inviting me.
ਹੋਰ ਸੁਣਾਓ ਫਿਰ, ਸਿਹਤਾਂ ਕਿਵੇਂ ਹੈ ਤੁਹਾਡੀਆਂ ਪਹਿਲਾਂ?
ਬਹੁਤ ਵਧੀਆ, ਤੁਸੀਂ ਸੁਣਾਓ?
ਐਨ ਵਧੀਆ।
ਬਹੁਤ ਵਧੀਆ।
ਤੇ Priyanka, ਸਭ ਤੋਂ ਪਹਿਲਾਂ ਦੱਸੋ ਤੁਹਾਡੀ ਬੈਕਗ੍ਰਾਉਂਡ ਕੀ ਹੈਗੀ?
ਜੀ, ਜਿੱਦਾਂ ਮੈਂ ਤੁਹਾਨੂੰ ਦੱਸਿਆ ਪਹਿਲੇ ਹੀ, ਮੈਂ ਬੇਸਿਕਲੀ ਮੇਰੇ ਪੇਰੈਂਟਸ ਹਿਮਾਚਲ ਤੋਂ ਨੇ। ਮੇਰੇ ਪਾਪਾ ਆਰਮੀ 'ਚ ਸੀਗੇ। ਤਾਂ ਉਸ ਕਰਕੇ ਫਿਰ ਅਸੀਂ ਥਾਂ ਥਾਂ, ਮਤਲਬ ਇੱਧਰ ਗੁਜਰਾਤ, ਪਠਾਨਕੋਟ, ਪਾਪਾ ਮੰਮੀ ਮੇਰੇ ਕਾਫੀ ਸ਼ਿਫਟ ਹੋਇਆ। ਬਟ ਫਾਈਨਲੀ ਜਦੋਂ ਮੈਂ ਤੇ ਮੇਰਾ ਭਰਾ, ਮਤਲਬ ਅਸੀਂ ਦੋਵੇਂ ਬਾਕਸਿੰਗ ਅਸੀਂ ਸਟਾਰਟ ਕੀਤੀ 2002 ਚ, ਫਿਰ ਅਸੀਂ ਇੱਧਰ ਹੀ ਸੈਟਲ ਹੋ ਗਏ।
ਪੰਜਾਬ 'ਚ?
ਪੰਜਾਬ 'ਚ ਹੀ ਸੈਟਲ ਹੋ ਗਏ, ਜਲੰਧਰ।
ਵੈਸੇ ਤੁਹਾਨੂੰ ਵੇਖ ਕੇ ਲੱਗਦਾ ਨਹੀਂ ਤੁਸੀਂ ਹਿਮਾਚਲ ਤੋਂ ਬਿਲੋਂਗ ਕਰਦੇ ਹੋ।
ਖਾਣਾ ਪੀਣਾ ਪੰਜਾਬ ਦਾ ਹੈ ਨਾ।
ਟੋਟਲ ਪੰਜਾਬੀਅਤ।
ਪੂਰੀ ਪੰਜਾਬੀਅਤ ਹੈ, ਇੱਧਰ ਦਾ ਖਾਣਾ ਪੀਣਾ ਸਾਰਾ, ਸੋਚ ਵੀ ਇੱਧਰ ਦੀ ਆ।
ਸੋਚ ਵੀ ਇਦਾਂ ਹੀ ਹੈ, ਹਨਾ?
ਜੀ, ਜੀ, ਜੀ।
ਤੇ ਕਹਿੰਦੇ ਕਿ ਜਦੋਂ ਬੰਦਾ ਕੋਈ ਕਿਸੇ ਵੀ ਪ੍ਰੋਫੈਸ਼ਨ ਵਿੱਚ ਆਉਂਦਾ, ਕਿਸੇ ਲਾਈਨ 'ਚ ਆਉਂਦਾ, ਹਨਾ, ਸ਼ੌਂਕ ਜਦੋਂ ਵੀ ਪੈਦਾ ਹੁੰਦਾ, ਆ ਬਾਕਸਿੰਗ ਦਾ ਸ਼ੌਂਕ ਹੀ ਤੁਹਾਨੂੰ ਜਿਹੜਾ ਕਿਉਂ ਪਿਆ, ਕਿੱਕ ਬਾਕਸਿੰਗ ਜਿਹੜੀ ਆ, ਹਨਾ?
ਕਿੱਕ ਬਾਕਸਿੰਗ ਤਾਂ ਮੈਂ ਕਹੂੰਗੀ ਕਿ ਤੁਸੀਂ ਇੱਕ ਕਹਿ ਲਓ ਕਿ ਸੁਭਾਗਿਆ ਹੀ ਬਣਿਆ।